ਹਾਂਜੀ, ਅੱਜ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਜਦੋਂ ਆਪਾਂ ਸੂਟ ਸਿਲਾਈ ਕਰ ਲੈਂਦੇ ਹਾਂ ਤੇ ਮੁੜ ਕੇ ਆਪਾਂ ਇਹਨੂੰ ਝਾੜ ਕੇ ਦੇਖਦੇ ਹਾਂ ਤੇ ਥੱਲੇ ਕਾਣ ਆਉਂਦੀ ਹੈ, ਤੇ ਉਹ ਕਾਨ ਨੂੰ ਆਪਾਂ ਕਿਸ ਤਰ੍ਹਾਂ ਸੈੱਟ ਕਰਨਾ। ਜਿਵੇਂ ਕਿ ਆਪਾਂ ਇਹ ਜਗ੍ਹਾ ਤੋਂ ਸੂਟ ਫੜ ਲਿਆ, ਇਹਨੂੰ ਇਸ ਤਰ੍ਹਾਂ ਝਾੜ ਕੇ ਦੇਖਦੇ ਹਾਂ ਕਿ ਇਹਦੇ ਵਿੱਚ ਕਾਣ ਕਿੰਨੀ ਆਉਂਦੀ ਹੈ। ਦੇਖੋ, ਇਹਦੇ ਵਿੱਚ ਕਿੰਨੀ ਕਾਣ ਆ ਗਈ ਹੈ। ਇਹਨੂੰ ਬਿਲਕੁਲ ਇੱਥੋਂ ਆਪਾਂ ਸੈਂਟਰ 'ਚੋਂ ਫੜ ਲਾਂਗੇ, ਜਿੱਥੇ ਆਪਣੇ ਪਲੋਈਆਂ ਸੈਂਟਰ ਵਾਲੀਆਂ ਪਲੋਈਆਂ ਹੁੰਦੀਆਂ ਉੱਥੋਂ, ਤੇ ਇਸ ਤਰ੍ਹਾਂ ਝਾੜ ਕੇ ਬਿਲਕੁਲ ਆਪਾਂ ਇਸ ਤਰ੍ਹਾਂ ਰੱਖ ਲੈਣਾ। ਇਹਦੇ ਵਿੱਚ ਹੁਣ ਇੰਨੀ ਕਾਣ ਆ ਗਈ ਹੈ ਤੇ ਇਹਨੂੰ ਆਪਾਂ ਕਿਸ ਤਰ੍ਹਾਂ ਹੁਣ ਸੈੱਟ ਕਰਾਂਗੇ ਕਿ ਆਪਣਾ ਇਹ ਸਿੱਧਾ ਸਹੀ ਤਰੀਕੇ ਦੇ ਨਾਲ ਇਹ ਆਪਣੀ ਸੈਟਿੰਗ ਹੋ ਜਾਵੇ, ਕਿ ਪਾਏ ਸੂਟ ਤੋਂ ਆਪਾਂ ਨੂੰ ਕੋਈ ਪ੍ਰੋਬਲਮ ਨਾ ਲੱਗੇ। ਤੇ ਇਹਦੇ ਲਈ ਆਪਾਂ ਹੁਣ ਆਪਾਂ ਇਹਦੇ ਵਾਸਤੇ ਕੀ ਕਰਨਾ, ਆਪਾਂ ਇਸ ਤਰ੍ਹਾਂ ਕੱਪੜੇ ਦੇ ਜਿਹੜਾ ਜਿਹੜਾ ਫਾਲਤੂ ਕੱਪੜਾ ਸੀ ਉਹਨੂੰ ਆਪਾਂ ਇਸ ਤਰ੍ਹਾਂ ਕੱਪੜਾ ਕੱਟ ਲੈਣਾ ਤੇ ਉਹ ਦੋਨਾਂ ਸਾਈਡਾਂ ਤੇ ਪਾਵਾਂਗੇ। ਇੱਕ ਆਪਾਂ ਇੱਧਰਲੀ ਸਾਈਡ ਤੇ ਇਹਦੇ ਨਾਲ ਪਾਵਾਂਗੇ, ਇੱਕ ਇੱਧਰਲੀ ਸਾਈਡ ਤੇ, ਤੇ ਨਾਲ ਆਪਾਂ ਵਿੱਚ ਸੈਂਟਰ ਦੇ ਇੱਥੇ ਲੈਸ ਦੇਵਾਂਗੇ। ਪਹਿਲਾਂ ਇਹਦੀ ਆਪਾਂ ਮਿਣਤੀ ਕਰ ਲੈਣੀ ਹੁੰਦੀ ਹੈ ਵੀ ਆਪਣਾ ਇਹ ਘੇਰਾ ਪੂਰਾ ਆਉਂਦਾ ਇੱਥੋਂ ਲੈ ਕੇ ਇੱਧਰਲੇ ਜਿਹੜਾ ਆਪਣਾ ਨਿਸ਼ਾਨ ਹੈਗਾ, ਇਸ ਤੋਂ ਲੈ ਕੇ ਜਿਹੜਾ ਆਪਣਾ ਘੱਟ ਘੱਟ ਕੱਪੜਾ ਇੱਥੋਂ ਰੱਖ ਕੇ ਤੇ ਆਪਾਂ ਇੱਧਰਲੇ ਨਿਸ਼ਾਨ ਤੱਕ ਜਿਹੜਾ ਨੀਚੋਂ ਆਪਣਾ ਘੱਟ ਰਿਹਾ, ਇੱਥੋਂ ਤੱਕ ਆਪਾਂ ਮਿਣ ਲੈਣਾ ਵੀ ਇਹ ਘੇਰਾ ਆਪਣਾ ਪੂਰਾ ਆਉਂਦਾ। ਇਹਨਾਂ ਦਾ ਸਾਢੇ ਵੀਹ ਘੇਰਾ ਹੈ ਤੇ ਇਹ ਹੁਣ ਇੱਕੀ ਇੰਚ ਆਉਂਦਾ। ਇਹ ਉੱਪਰਲਾ ਛੱਡ ਕੇ ਜਿਵੇਂ ਨੀਚੇ ਵਾਲੇ ਨੂੰ ਆਪਾਂ ਮਿਣਨਾ, ਆਪਣਾ ਇੱਥੋਂ ਘੇਰਾ ਆਊ, ਇਹ ਆਪਣਾ ਸਾਢੇ ਵੀਹ ਆਪਣਾ ਲਗਭਗ ਠੀਕ ਆ ਜਾਊਗਾ ਜਦੋਂ ਆਪਾਂ ਇਹਦੇ ਨਾਲ ਇਸ ਤਰ੍ਹਾਂ ਕੱਪੜਾ ਜੋੜ ਕੇ ਇਹਦੇ ਵਿੱਚ ਆਪਾਂ ਲੈਸ ਦੇ ਕੇ ਤੇ ਕਿਵੇਂ ਕਰਦੇ ਆਪਾਂ ਤੁਹਾਨੂੰ ਦੱਸਦੇ ਵਿਖਾਉਣੇ। ਇਹ ਆਪਾਂ ਇਸ ਤਰ੍ਹਾਂ ਨਿਸ਼ਾਨ ਲਗਾ ਲੈਣੇ ਆ ਜਿੰਨਾ ਜਿੰਨਾ ਆਪਾਂ ਘੇਰਾ ਰੱਖਣਾ। ਇਹ ਆਪਣੇ ਕੋਲੇ ਅੱਧਾ ਕੁ ਇੰਚ ਸਿਲਾਈ 'ਚ ਆਉਣ ਜੋਗਾ ਹੀ ਹੈਗਾ ਮੂਹਰਲਾ ਪਾਸਾ, ਤੇ ਬੈਕ ਵਾਲੀ ਸਾਈਡ ਤੇ ਆਪਾਂ ਇਸ ਤਰ੍ਹਾਂ ਨਿਸ਼ਾਨ ਉਹ ਵੀ ਲਗਾ ਲੈਣਾ ਵੀ ਇੱਥੋਂ ਆਪਾਂ ਇਹ ਫੋਲਡ ਕਰਨਾ ਤੇ ਮੂਹਰਲੀ ਸਾਈਡ ਤੋਂ ਆਪਾਂ ਨਾਲ ਕੱਪੜਾ ਜੋੜ ਕੇ ਇਸ ਜਗ੍ਹਾ ਤੋਂ ਫੋਲਡ ਕਰਾਂਗੇ। ਤੇ ਹੁਣ ਆਪਾਂ ਇਹਦੇ ਨਾਲ ਕੱਪੜਾ ਜੋੜ ਕੇ ਤੇ ਨਾਲ ਪਾਈਪਿੰਗ ਕੱਢ ਕੇ ਤੁਹਾਨੂੰ ਦੱਸਦੇ ਆਂ ਵੀ ਇਹਦਾ ਬਿਲਕੁਲ ਵੀ ਪਤਾ ਨਹੀਂ ਲੱਗੂਗਾ ਫਿਰ ਵੀ ਆਪਾਂ ਇਹਦੇ ਨਾਲ ਕੋਈ ਵੀ ਜੋੜ ਪਾਇਆ।
ਸਾਡੀ ਸੇਮ ਹੈ ਕੀਤੀ ਨਾ, ਉਦੋਂ ਜਿੰਨੀਆਂ ਵੀ ਮੈਡਮਾਂ ਸੀ ਉਹ ਸਾਰਿਆਂ ਨੂੰ ਕੈਟਵਾਕ ਕੀਤੀ ਸਾਰਾ ਕੁਝ।
ਜਿਹੜਾ ਆਪਣੇ ਕੋਲੇ ਆਹ ਕੱਪੜਾ ਇਹ ਆਪਾਂ ਇਸ ਤਰ੍ਹਾਂ ਰੱਖ ਲੈਣਾ। ਜਿਹੜੀ ਲੈਸ ਲਾਉਣੀ ਹੈ, ਇਹ ਆਪਾਂ ਜਿਹੜਾ ਲੈਸ ਦਾ ਸਿੱਧਾ ਪਾਸਾ ਉਹ ਆਪਾਂ ਕਮੀਜ਼ ਵਾਲੀ ਸਾਈਡ ਨੂੰ ਕਰਕੇ ਰੱਖ ਲੈਣਾ ਇਸ ਤਰ੍ਹਾਂ, ਤੇ ਇਹਦੇ ਉੱਪਰ ਹੀ ਆਪਾਂ ਜਿਹੜਾ ਆਹ ਐਕਸਟਰਾ ਕੱਪੜਾ ਇਹ ਰੱਖ ਲੈਣਾ। ਇਹ ਕੱਪੜਾ ਆਪਾਂ ਜਿਹੜਾ ਵੱਧ ਵਾਲਾ ਪਾਸਾ ਉਹ ਇੱਧਰਲੀ ਸਾਈਡ ਤੇ ਰੱਖਣਾ।
ਇਸ ਤਰ੍ਹਾਂ ਆਪਾਂ ਸਿਲਾਈ ਲਾ ਲੈਣੀ। ਜੇ ਆਪਾਂ ਨੂੰ ਇਸ ਤਰ੍ਹਾਂ ਲਾਉਣ ਦੇ ਵਿੱਚ ਕੋਈ ਵੀ ਪ੍ਰੋਬਲਮ ਆਉਂਦੀ ਹੈ ਵੀ ਇੱਕੋ ਜਿਹਾ ਆਪਾਂ ਤੋਂ ਨਹੀਂ ਲੱਗਣਾ ਹੈ ਨਾ, ਫਿਰ ਇਸ ਕੱਪੜੇ ਨੂੰ ਆਪਾਂ ਬਾਅਦ 'ਚ ਧਰ ਸਕਦੇ ਹਾਂ ਅਤੇ ਪਹਿਲਾਂ ਇਹਦੀ ਆਪਾਂ ਸਿਲਾਈ ਲਾ ਲਾਂਗੇ। ਜਿੰਨੀ ਜਿੰਨੀ ਆਪਾਂ ਲੈਸ ਦਿਖਾਉਣੀ ਹੈ, ਉਨੀ ਉਨੀ ਲੈਸ ਬਾਹਰ ਛੱਡ ਕੇ ਅਤੇ ਇਹ ਆਪਾਂ ਇਸ ਤਰੀਕੇ ਦੇ ਨਾਲ ਇਸ ਤਰ੍ਹਾਂ ਲੈਸ ਲਾ ਲਾਂਗੇ। ਇਸ ਤਰ੍ਹਾਂ ਆਪਾਂ ਲੈਸ ਲਾ ਸਕਦੇ ਹਾਂ। ਫਿਰ ਆਪਾਂ ਇੱਧਰਲੀ ਸਾਈਡ ਤੋਂ ਆਪਾਂ ਜਿਹੜੀ ਡਬਲ ਸਿਲਾਈ ਲਾਉਣੀ ਹੈ, ਉਹ ਆਪਾਂ ਇੱਧਰਲੀ ਸਾਈਡ ਤੋਂ ਡਬਲ ਸਿਲਾਈ ਲਾ ਸਕਦੇ ਹਾਂ। ਫਿਰ ਆਪਾਂ ਇਹਨੂੰ ਇੱਧਰੋਂ ਇਸ ਕੱਪੜੇ ਨੂੰ ਇੱਥੋਂ ਕਰੋ ਨਾਲੋਂ ਲਾਹ ਕੇ ਆਪਾਂ ਦੂਸਰੀ ਸਾਈਡ ਧਰਾਂਗੇ। ਜਿਹੜਾ ਹੁਣ ਆਪਣਾ ਆਹ ਕੱਪੜਾ ਵਾਧੂ, ਇਹਨੂੰ ਆਪਾਂ ਕੱਟ ਸਕਦੇ ਹਾਂ, ਕਿਉਂਕਿ ਇਹ ਆਪਣਾ ਜਿਹੜਾ ਇਹ ਕਾਨ ਦੇ ਵਿੱਚ ਕੱਪੜਾ ਆਇਆ ਨਾ, ਇਹਨੂੰ ਆਪਾਂ ਲਾਹ ਵੀ ਸਕਦੇ ਹਾਂ ਨਾਲ। ਜਿੱਥੇ ਜਿੱਥੇ ਆਪਾਂ ਸਿਲਾਈ ਲਾਈ, ਆਪਾਂ ਇਹ ਸਿਲਾਈ ਦੇ ਉੱਪਰ ਉੱਪਰ ਹੀ ਇਹ ਸਿਉਣ ਲਾਵਾਂਗੇ। ਇਸ ਤਰ੍ਹਾਂ ਇਹ ਆਪਣੀ ਲੈਸ ਜਿਹੜੀ ਹੈ ਉਹ ਬਾਹਰ ਨਿਕਲ ਆਊਗੀ ਇਸ ਤਰੀਕੇ ਦੇ ਨਾਲ।
ਤੇ ਜਿਹੜਾ ਕੱਪੜਾ ਆਪਣਾ ਆਹ ਆਪਾਂ ਅੰਦਰ ਬਾਹਰ ਗਿਆ, ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਤਰਪਾਈ ਕਰ ਲਾਂਗੇ। ਤੇ ਇਹਦੇ ਨਾਲ ਕੀ ਹੈ ਵੀ ਆਪਣਾ ਬਿਲਕੁਲ ਵੀ ਪਤਾ ਨਹੀਂ ਲੱਗੂਗਾ ਵੀ ਜਿਹੜਾ ਆਪਾਂ ਇਹਦੇ ਵਿੱਚ ਜੋੜ ਪਾਇਆ। ਤੇ ਦੂਸਰੀ ਸਾਈਡ ਨੂੰ ਆਪਾਂ ਜਿਹੜਾ ਕੱਪੜਾ ਆਪਣਾ ਹੈਗਾ ਹੀ ਹੈ, ਉਹ ਐਂ ਫੋਲਡ ਕਰ ਲੈਣਾ, ਇਹਦੇ ਵਿੱਚ ਵੀ ਆਪਾਂ ਲੈਸ ਦੇ ਲਾਂਗੇ। ਤੇ ਜਿਹੜਾ ਇੱਧਰਲੀ ਸਾਈਡ ਦਾ ਆਪਣਾ ਘਟਦਾ, ਇੱਧਰ ਵੀ ਆਪਾਂ ਇਸੇ ਤਰ੍ਹਾਂ ਹੀ ਕੱਪੜਾ ਰੱਖ ਲੈਣਾ ਤੇ ਇੱਧਰ ਵੀ ਆਪਾਂ ਲੈਸ ਲਾਵਾਂਗੇ। ਉਹ ਤੁਹਾਨੂੰ ਆਪਾਂ ਲਾ ਕੇ ਦਿਖਾਉਣੇ ਫਿਰ ਸਾਰਾ ਕਮੀਜ਼ ਵੀ ਕਿਵੇਂ ਆਪਣਾ ਸੈੱਟ ਆਇਆ ਤੇ ਵਧੀਆ ਤਰੀਕੇ ਦੇ ਨਾਲ।
कभी नमक से कीजिए, कभी त्रिफला से कीजिए। सबसे जीरो पॉइंट वन अब पानी तो सबसे पहली चीज आपके दांतों को जो पीले पड़ रहे हैं उनको सफेद कर, हार्मफुल बैक्टीरिया अकरेंस को रोकती है। माउथ अल्सर से प्रिवेंट करने के लिए बहुत बढ़िया काम करती है। प्लाक को रिमूव करता है और इसके यूज से धीरे धीरे दांतों का जो पीलापन है वो भी खत्म होने लगता है और इसके रिजल्ट तो आपको पहली बार से दिखने लग जाएंगे। तो सबसे पहली चीज जो आपको अपनी इस रिजीम में ऐड करनी है वो है देसी नुस्खा। दूसरी चीज आपकी ओरल केयर के लिए सबसे बेहतरीन चीज जो है वो है ये चट्टान पानी से धो लेंगे। अब उस पानी से जो है आप अच्छे से कुल्ला करेंगे, अच्छे से कुल्ला करेंगे अपने ब्रश कर लेने के बाद। मैंने फिटकरी पर वीडियो बनाया था, कितने लोगों को इससे फायदा।
ਹਾਂਜੀ, ਆਪਾਂ ਨੇ ਇਹ ਚਾਰੇ ਸਾਈਡਾਂ ਤੇ ਲਾ ਲਈ ਹੈ ਇਸ ਤਰ੍ਹਾਂ। ਇੱਥੇ ਆਪਾਂ ਹੁਣ ਤਰਪਾਈ ਕਰ ਦਿਆਂਗੇ। ਤੇ ਹੁਣ ਤੁਸੀਂ ਦੇਖ ਸਕਦੇ ਹੋ ਵੀ ਇਹ ਕਿਸ ਤਰ੍ਹਾਂ ਆਪਾਂ ਇਸ ਜਗ੍ਹਾ ਤੋਂ ਫੜ ਕੇ ਇਸ ਤਰ੍ਹਾਂ ਝਟਕਾ ਕੇ ਜੀ ਇਸ ਤਰ੍ਹਾਂ ਦੇਖ ਲੈਣਾ ਤੇ ਆਪਣੇ ਬਿਲਕੁਲ ਸਹੀ ਤਰੀਕੇ ਦੇ ਨਾਲ ਦੋਨੇ ਲੜ ਵਧੀਆ ਤਰੀਕੇ ਦੇ ਨਾਲ ਆ ਗਏ ਹੈ। ਜਿਹੜਾ ਕਿ ਆਪਾਂ ਜੋੜ ਲਾਇਆ ਸੀ, ਉਹ ਆਪਾਂ ਬਿਲਕੁਲ ਵੀ ਹੁਣ ਪਤਾ ਨਹੀਂ ਲੱਗਦਾ ਵੀ ਇਹ ਇਸ ਇਸ ਜਗ੍ਹਾ ਤੇ ਜੋੜ ਲਾਇਆ। ਇਸ ਤਰੀਕੇ ਦੇ ਨਾਲ ਇਹ ਆਪਣੇ ਵਧੀਆ ਫਿਨਿਸ਼ਿੰਗ ਦੇ ਨਾਲ ਬਿਲਕੁਲ ਵਧੀਆ ਸੂਟ ਤਿਆਰ ਹੋ ਜਾਂਦਾ। ਤੇ ਹੁਣ ਆਪਾਂ ਤਰਪਾਈ ਕਰਕੇ ਇਹਨੂੰ ਸੈੱਟ ਕਰ ਲਾਂਗੇ। ਤੇ ਓਕੇ ਜੀ, ਜੇ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਰਨਾ। ਧੰਨਵਾਦ ਜੀ।